ਲੋਕ ਸਭਾ ਚੋਣਾਂ ਨੇੜੇ ਆਉਂਦਿਆਂ ਹੀ ਸਾਰੇ ਉਮੀਦਵਾਰ ਆਪੋ ਆਪਣੀ ਦਾਅਵੇਦਾਰੀ ਲਈ ਪੂਰਾ ਜ਼ੋਰ ਲਾ ਰਹੇ ਨੇ। ਖਡੂਰ ਸਾਹਿਬ ਦੀ ਸੀਟ ਪੰਜਾਬ 'ਚੋਂ ਹੁਣ ਤੱਕ ਦੀ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ, ਜਿੱਥੇ ਕਿ ਟਕਸਾਲੀ ਅਕਾਲੀ ਦਲ ਦੇ ਜਨਰਲ ਜੇਜੇ ਸਿੰਘ, ਦੂਜੇ ਪਾਸੇ ਪੰਥਕ ਬੀਬੀ ਪਰਮਜੀਤ ਕੌਰ ਤੇ ਅਕਾਲੀ ਦਲ ਵੱਲੋਂ ਜਗੀਰ ਕੌਰ ਮੈਦਾਨ 'ਚ ਨਿੱਤਰੇ ਨੇ। ਜਨਰਲ ਜੇਜੇ ਸਿੰਘ ਨੇ ਸਿੱਧੇ ਤੌਰ ਤੇ ਤਾਂ ਨਹੀਂ, ਅਸਿੱਧੇ ਤੌਰ ਤੇ ਬੀਬੀ ਖਾਲੜਾ ਦੇ ਉੱਤੇ ਸਿਆਸੀ ਨਿਸ਼ਾਨੇ ਸਾਧ ਦਿੱਤੇ ਨੇ। ਕੀ ਕਹਿਣਾ ਜਨਰਲ ਜੇਜੇ ਸਿੰਘ ਦਾ, ਆਓ ਸੁਣਦੇ ਹਾਂ।
ਕਿ ਬਈ ਪੰਥਕ ਸੀਟ ਹੈ, ਉਥੋਂ ਬੀਬੀ ਜੀ ਖੜੇ ਹੋਏ ਨੇ ਪਰਮਜੀਤ ਕੌਰ, ਉਹ ਪੰਥਕ ਧੜੇ ਦੇ ਨੇ। ਮੈਂ ਉਹਨਾਂ ਦੇ ਬਾਰੇ ਇੰਨਾ ਹੀ ਕਹਿਣਾ ਚਾਹੁੰਦਾ ਕਿ ਉਹ ਬਿਲਕੁਲ ਉਹਨਾਂ ਨੂੰ ਹੱਕ ਹੈ ਪਾਰਲੀਮੈਂਟ ਦੀ ਸੀਟ ਵਾਸਤੇ ਲੜਨ ਦਾ, ਬਿਲਕੁਲ ਹੱਕ ਹੈ। ਔਰ ਮੈਂ ਵੀ ਕਹਿੰਦਾ ਜਿਹੜੇ ਲੋਕ ਉਹਨਾਂ ਨੂੰ ਚਾਹਣਗੇ ਉਹ ਉਹਨਾਂ ਦੇ ਵਾਸਤੇ ਵੋਟ ਕਰਨਗੇ ਤੇ ਇਹਦੇ 'ਚ ਕੋਈ ਦੋ ਰਾਏ ਨਹੀਂ। ਬਟ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਇੱਕ ਮਿੰਟ ਜੀ, ਹਾਂ, ਇੱਕ ਮਿੰਟ ਜੀ, ਇੱਕ ਮਿੰਟ ਜੀ, ਹਾਂ ਦੱਸੋ ਕੀ ਕਹਿ ਰਹੇ ਹੋ? ਮੁੱਖ, ਹਾਂਜੀ, ਮੈਂ ਸਮਝਣਾ ਕਿ ਮੇਰਾ ਮੁੱਖ ਮੁਕਾਬਲਾ ਉਹਦੇ ਨਾਲ ਹੋਏਗਾ ਜਿਹੜਾ ਮੇਰੇ ਵਾਕਣ ਸੇਵਾ ਦੀ ਭਾਵਨਾ 'ਚ ਮੇਰੇ ਤੋਂ ਅੱਗੇ ਨਿਕਲੇ, ਜਿਹੜਾ ਲੋਕਾਂ ਨੂੰ ਮਿਲਣ ਵਾਸਤੇ ਮੇਰੀ ਰਫ਼ਤਾਰ ਤੋਂ ਅੱਗੇ ਦੌੜੇ, ਮੇਰੀ ਸਪੀਡ ਤੋਂ ਅੱਗੇ ਦੌੜੇ ਔਰ ਲੋਕਾਂ ਦਾ ਦਿਲ ਔਰ ਮਨ ਜਿੱਤਣ ਚ ਮੇਰੇ ਤੋਂ ਅੱਗੇ ਨਿਕਲੇ। ਔਰ ਸੁਣ ਲਓ ਜੀ ਇੱਕ minute, that means he has to be a genuine, uh, shall we say, lover of the people. ਲੋਕਾਂ ਦਾ ਪਿਆਰ ਜਿਹੜਾ ਚਾਹੁੰਦਾ ਹੈ, ਲੋਕਾਂ ਦਾ ਭਲਾ ਚਾਹੁੰਦਾ ਹੈ, ਮੇਰੇ ਤੋਂ ਜਿਹੜਾ ਚੰਗਾ ਨਿਕਲ ਜਾਏਗਾ ਔਰ ਲੋਕ ਸਮਝਦੇ ਨੇ ਕਿ ਉਹ ਮੇਰੇ ਤੋਂ ਚੰਗਾ ਹੈ, ਮੈਂ ਸਲਾਮ ਕਰਾਂਗਾ ਲੋਕਾਂ ਨੂੰ, ਬੜੀ ਅੱਛੀ ਚੋਇਸ ਹੈ ਤੁਹਾਡੀ। ਇੱਕ ਹੋਰ ਗੱਲ, ਇੱਕ ਹੋਰ ਗੱਲ, ਜਿਹੜਾ ਮੇਰੇ ਤੋਂ ਚੰਗਾ ਤੁਹਾਡੇ ਵਾਸਤੇ, ਆਪਣੇ ਹਲਕੇ ਦੇ ਵਾਸਤੇ ਪਾਰਲੀਮੈਂਟ 'ਚ ਸਵਾਲ ਖੜੇ ਕਰ ਸਕਦਾ ਹੈ, ਕੇਸ ਪ੍ਰੈਜ਼ੈਂਟ ਕਰ ਸਕਦਾ ਹੈ, ਪੇਪਰ ਪ੍ਰੈਜ਼ੈਂਟ ਕਰ ਸਕਦਾ ਹੈ, ਪ੍ਰਧਾਨ ਮੰਤਰੀ ਨੂੰ ਇੰਪ੍ਰੈਸ ਕਰ ਸਕਦਾ ਹੈ, ਹੋਮ ਮਿਨਿਸਟਰ ਨੂੰ ਇੰਪ੍ਰੈਸ ਕਰ ਸਕਦਾ ਹੈ, ਡਿਫੈਂਸ ਮਿਨਿਸਟਰ ਨੂੰ ਇੰਪ੍ਰੈਸ ਕਰਦਾ ਹੈ। ਨਾਲ ਅੱਜ ਕੱਲ੍ਹ ਆ ਨਾ ਸੋਚੋ ਕਿ ਸਾਡੀ ਟੀਵੀ ਸਿਰਫ ਸੀਮਿਤ ਇੰਡੀਆ 'ਚ ਹੈਗੀ, ਪਾਕਿਸਤਾਨ ਵੀ ਸਾਡੀ ਟੀਵੀ ਦੇਖਦਾ ਹੈ, ਚਾਈਨਾ ਵੀ ਦੇਖਦਾ ਸਾਡੀ ਟੀਵੀ। ਉਹ ਕਹਿਣਗੇ ਜੀ ਸਿਆਸਤਦਾਨ ਇਹੋ ਜਿਹੇ ਹੋਣੇ ਚਾਹੀਦੇ। ਰਾਜਨੀਤੀ ਵਿੱਚ ਜਿਹੜੇ ਆਉਂਦੇ ਨੇ, ਇਹ ਜਿਹੜੇ ਲੋਕਾਂ ਦੇ ਰਿਪਰੈਜ਼ੈਂਟੇਟਿਵ ਹੈ, I want to be a role model. ਚੌਵੀ ਘੰਟੇ ਮੈਂ ਅਵੇਲੇਬਲ ਹਾਂ। ਇਹ ਨਹੀਂ ਕਿ ਮੇਰਾ ਨੰਬਰ ਆ, ਮੇਰੇ ਕੋਲ ਨੰਬਰ ਹੈਗਾ ਪਟਿਆਲੇ ਦਾ, ਕਾਰਡ ਮੈਂ ਸਾਰਿਆਂ ਨੂੰ ਦਿੱਤਾ ਹੈ, ਉਹਦੇ ਮੇਰਾ ਮੋਬਾਈਲ ਨੰਬਰ ਹੈ ਜਿਹੜਾ ਮੈਂ ਹੁਣ ਯੂਜ਼ ਕਰ ਰਿਹਾ। ਇੱਕ ਵੀ ਕੈਂਡੀਡੇਟ ਹੋਰ ਹੈ ਜਿਹੜਾ ਇੰਨਾ ਖੁੱਲਾ ਹੈ? ਕਮਾਲ ਕਰਦੇ ਹੋ ਜੀ। ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਹ ਬੰਦਾ ਅਵੇਲੇਬਲ ਹੋਏਗਾ, ਇਹ ਸੇਵਾ ਕਰ।
ਬੀਬੀ ਪਰਮਜੀਤ ਕੌਰ ਖਾਲੜਾ ਜੋ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਉਮੀਦਵਾਰ ਨੇ, ਹੁਣ ਤੱਕ ਬੀਬੀ ਖਾਲੜਾ ਦੇ ਹੱਕ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੱਡੀ ਲਹਿਰ ਖੜੀ ਹੋ ਚੁੱਕੀ ਹੈ ਤੇ ਦੂਜੇ ਪਾਸੇ ਨੇ ਜਨਰਲ ਜੇਜੇ ਸਿੰਘ, ਜਿੱਥੇ ਟਕਸਾਲੀ ਅਕਾਲੀ ਦਲ ਦੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਜੇ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਤਾਂ ਕਿਉਂ ਬੀਬੀ ਪਰਮਜੀਤ ਕੌਰ ਖਾਲੜਾ ਵਰਗੇ ਪੰਥਕ ਲੀਡਰ ਅੱਗੇ ਆਪਣੀ ਪਾਰਟੀ ਦਾ ਜਨਰਲ ਜੇਜੇ ਸਿੰਘ ਨੂੰ ਬਿਠਾ ਕਿਉਂ ਨਹੀਂ ਲੈਂਦੇ। ਤੇ ਤੀਜੇ ਪਾਸੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਜਗੀਰ ਕੌਰ, ਜਿਹੜੇ ਸਪਸ਼ਟ ਕਰ ਚੁੱਕੇ ਨੇ ਕਿ ਅਸੀਂ ਤੇ ਲੜਾਂਗੇ ਤੇ ਜਿੱਤਾਂਗੇ ਵੀ ਜ਼ਰੂਰ। ਕਾਂਗਰਸ ਕਿਸ ਉਮੀਦਵਾਰ ਨੂੰ ਇਹਨਾਂ ਲੀਡਰਾਂ ਦੇ ਮੁਕਾਬਲੇ ਟਿਕਟ ਦੇ ਕੇ ਚੋਣ ਲੜਾਉਂਦੀ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਹ ਗੱਲ ਸਪਸ਼ਟ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਦੀ ਦਾਅਵੇਦਾਰੀ ਇਸ ਸੀਟ ਦੇ ਲਈ ਖੁਦ ਤੇ ਨਹੀਂ, ਪਰ ਪੰਜਾਬ ਤੇ ਸਿੱਖ ਕੌਮ ਦੇ ਲੋਕਾਂ ਨੇ ਪੂਰੀ ਤਰ੍ਹਾਂ ਸਾਫ਼ ਕਰ ਦਿੱਤੀ ਹੈ।